ਲੈ ਬਈ ਮਿੱਤਰੋ, ਰਕੇਸ਼ ਬੋਪਰ ਵਾਲਾ ਅਕਾਲਗੜ੍ਹ ਦੇ ਕਬੱਡੀ ਕੱਪ ਤੇ ਖੇਡਿਆ ਸੀ ਤੇ ਫਸਵੀਂ ਟੱਕਰ ਸੀ ਚਿਰਾਗਦੀਨ ਮਹੀਆਂ ਵਾਲੇ ਦੇ ਨਾਲ। ਜਿਹੜੇ ਮਿੱਤਰੋ ਚਿਰਾਗਦੀਨ ਮਹੀਆਂ ਵਾਲੇ ਨੂੰ ਪਿਆਰ ਕਰਦੇ, ਉਹ ਵੀ ਲਾਈਕ ਤੇ ਕਮੈਂਟ ਜ਼ਰੂਰ ਕਰੋ। ਜੋ ਜਿਹੜੇ ਭਰਾ ਰਕੇਸ਼ ਬੋਪਰ ਵਾਲੇ ਨੂੰ ਪਿਆਰ ਕਰਦੇ ਆ, ਉਹ ਵੀ ਲਾਈਕ ਤੇ ਕਮੈਂਟ ਜ਼ਰੂਰ ਕਰੋ। ਜੋ ਹੁਣ ਉਹਨਾਂ ਦੇ ਲਈ ਲਾਈਕ ਤੇ ਕਮੈਂਟ ਜ਼ਰੂਰ ਬਣਦਾ। ਜਿਹੜੇ ਭਰਾ ਕਬੱਡੀ ਨੂੰ ਪਿਆਰ ਕਰਦੇ ਆ, ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਆ, ਤੁਸੀਂ ਜੱਫਾ ਦੇਖੋ ਜੋ ਵੀ ਜੱਫਾ ਲਾਉਂਦਾ ਚਿਰਾਗਦੀਨ ਕਿ ਰੇਡ ਪੈਂਦੀ ਹੈ। ਦੇਖੋ ਜੋ ਵੀ ਰੇਡ ਰਕੇਸ਼ ਬੋਪਰ ਵਾਲਾ ਸਿਰੇ ਲਾਉਂਦਾ ਕਿ ਜੱਫਾ ਖਾਂਦਾ। ਚੱਕ ਫਿਰ ਸਿਰੇ ਲਾ ਗਿਆ ਗੱਭਰੂ। ਉਹ ਕਹਿੰਦਾ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ ਤੇ ਉਹ ਕਹਿੰਦਾ ਮੈਂ ਵੀ ਕਿਸੇ ਨਾਲੋਂ ਘੱਟ ਨਹੀਂ। ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਜੋ ਉਹ ਭਰਾ, ਉਹਨਾਂ ਭਰਾਵਾਂ ਲਈ ਹਜ਼ਾਰ ਸਬਸਕ੍ਰਾਈਬਰ ਹੋਣ ਤੇ ਤਿੰਨ ਲੱਕੀ ਡਰਾ ਕੱਢੇ ਜਾਣਗੇ, ਪੰਜ ਕਿਲੋ ਪ੍ਰੋਟੀਨ, ਰੇਂਜਰ ਸਾਈਕਲ ਤੇ ਸਮਾਰਟ ਫੋਨ। ਧੰਨਵਾਦ ਜੀ।